ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Manjit Boutique ਤੇ ਤੁਹਾਡਾ ਸਵਾਗਤ ਹੈ। ਹੋਪ ਤੁਸੀਂ ਸਾਰੇ ਤੰਦਰੁਸਤ ਹੋਵੋਗੇ, ਪ੍ਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਲਓ ਜੀ, ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਟ੍ਰੈਂਡਿੰਗ ਕਲੈਕਸ਼ਨ ਦੇ ਨਾਲ। ਇਹ ਬਹੁਤ ਸੋਹਣੇ ਸੂਟ ਨੇ ਔਰ ਮਸਲੀਨ ਦੇ ਸੂਟ ਨੇ। ਇਹ ਭੈਣਾਂ ਦੀ ਬਹੁਤ ਡਿਮਾਂਡ ਸੀ ਕਿ ਰੇਸ਼ਮ ਵਰਕ ਦੇ ਸੂਟ ਲੈ ਕੇ ਆਓ। ਅੱਜ ਉਹਨਾਂ ਭੈਣਾਂ ਦੀ ਡਿਮਾਂਡ ਤੇ ਟੋਟਲੀ ਰੇਸ਼ਮ ਵਰਕ ਹੈ ਜੀ। ਬਹੁਤ ਸੋਹਣੇ ਸੂਟ ਨੇ, ਸਾਰਾ ਆਈਸਕ੍ਰੀਮ ਚਾਰਟ ਹੈ। ਲਓ ਜੀ, ਕਰਦੇ ਹਾਂ ਸ਼ੁਰੂ। ਬਹੁਤ ਪਿਆਰੇ ਪਿਆਰੇ ਕਲਰ ਨੇ। ਇਹ ਦੇਖੋ, ਫਸਟ ਆਰਟੀਕਲ ਬਹੁਤ ਸੋਹਣਾ ਜੀ, ਰੇਸ਼ਮ ਵਰਕ ਹੈ ਟੋਟਲੀ। ਲਾਈਟ ਪਿੰਕ ਜਿਹਾ ਸੂਟ ਹੈ। ਇਹ ਪਿਓਰ ਮਸਲੀਨ ਹੈ, ਵਿਸਕੋਸ ਮਸਲੀਨ। ਇਹ ਸਾਰਾ ਰੇਸ਼ਮ ਵਰਕ ਹੈ ਜੀ, ਟੋਟਲੀ ਸਾਟਨ ਸਟਿਚ ਤੇ ਰਨਿੰਗ ਸਟਿਚ ਨਾਲ ਕੀਤਾ ਹੋਇਆ। ਇਹ ਸਾਰਾ ਸਾਟਨ ਸਟਿਚ, ਰਨਿੰਗ ਸਟਿਚ। ਇਹ ਜਿਹੜੀ ਲੇਸ ਇਨਸਰਟ ਕੀਤੀ ਹੋਈ ਹੈ, ਇਹ ਦੇਖੋ, ਸੈਂਟਰ 'ਚ ਇਹ ਪੱਟੀ ਲਗਾ ਕੇ ਉੱਪਰ ਰੇਸ਼ਮ ਵਰਕ ਕੀਤਾ ਹੋਇਆ ਜੀ, ਫਿਰ ਲੇਸ ਇਨਸਰਟ ਕੀਤੀ ਹੋਈ ਹੈ, ਫਿਰ ਪੱਟੀ ਲਗਾਈ ਹੋਈ ਹੈ ਡਿਜ਼ਾਈਨਿੰਗ, ਉਸ ਤੋਂ ਬਾਅਦ ਫਿਰ ਲੇਸ ਹੈ ਕਟਾਮ ਵਾਲੀ। ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਪਿਆਰਾ। ਇਹ ਸਾਰਾ ਟੋਟਲੀ ਰੇਸ਼ਮ ਵਰਕ ਹੈ। ਇਹ ਦੇਖੋ, ਸਾਈਡਾਂ ਤੇ ਕਿੰਨਾ ਸੋਹਣਾ ਡਿਜ਼ਾਈਨ ਬਣਾਇਆ ਹੋਇਆ। ਇਹ ਪੈਨਲ ਟਾਈਪ 'ਚ ਕੀਤਾ ਹੋਇਆ ਡਿਜ਼ਾਈਨ। ਉੱਪਰ ਨੈਕ ਤੇ ਦੇਖੋ ਟਾਈ ਪੱਟੀ, ਟਾਈ ਪੱਟੀ, ਲੇਸ, ਪੂਰਾ ਸੂਟ ਵਰਕ ਨਾਲ ਭਰਿਆ ਹੋਇਆ ਜੀ। ਬਹੁਤ ਸੋਹਣਾ ਸੂਟ ਹੈ। ਇਹ ਆ ਗਈ ਰਿਓਨ ਕਾਟਨ ਦੀ ਸਲਵਾਰ, ਪੂਰੀ 2.5 ਮੀਟਰ। ਪਿਓਰ ਮਸਲੀਨ ਦੀ ਸ਼ਰਟ ਹੈ ਜੀ, ਫੁੱਲ ਪਿਓਰ ਦੁਪੱਟਾ। ਦੇਖੋ ਦੁਪੱਟੇ ਦੀ ਲੁੱਕ, ਦੁਪੱਟੇ ਤੇ ਲੇਸ ਲਗਾਈ ਹੋਈ ਹੈ ਬਹੁਤ ਸੋਹਣੀ ਕਾਟਨ ਦੀ। ਇਹ ਦੇਖੋ, ਕਾਟਨ ਦੀ ਲੇਸ ਹੈ ਬਹੁਤ ਸੋਹਣੀ ਕਟਾਵਾਂ ਵਾਲੀ, ਫੁੱਲ ਪਿਓਰ ਦੁਪੱਟਾ। ਬਹੁਤ ਸੋਹਣਾ ਡਿਜ਼ਾਈਨਰ ਜਿਹਾ ਸੂਟ ਹੈ ਜੀ, ਰੇਸ਼ਮ ਵਰਕ ਹੈ, ਰੀਜ਼ਨੇਬਲ ਪ੍ਰਾਈਸ ਹੈ। ਇਹ 1450 ਰੁਪਏ ਵਿੱਚ ਤੁਸੀਂ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਫ੍ਰੀ ਸ਼ਿਪਿੰਗ ਹੈ ਜੀ। ਇੰਡੀਆ 'ਚ ਤੁਸੀਂ ਕਿਤੇ ਵੀ ਬੈਠੇ ਹੋ, 1450 ਰੁਪਏ ਵਿੱਚ ਮੰਗਵਾ ਸਕਦੇ ਹੋ। ਬਹੁਤ ਸੋਹਣੇ ਇੰਗਲਿਸ਼ ਜਿਹਾ ਚਾਰਟ ਹੈ। ਇਹ ਦੇਖੋ ਨੈਕਸਟ, ਬਹੁਤ ਸੋਹਣਾ ਸੂਟ ਹੈ ਜੀ। ਇਹ ਲਾਈਟ ਪਿਸਤਾ ਜਿਹਾ ਹੈ, ਲਾਈਟ ਪਿਸਤਾ ਜਿਹਾ। ਦੇਖੋ, ਸਾਰੀ ਸ਼ਰਟ ਵਰਕ ਨਾਲ ਭਰੀ ਹੋਈ ਹੈ ਜੀ, ਰੇਸ਼ਮ ਵਰਕ ਹੈ ਟੋਟਲੀ, ਸਾਟਨ ਤੇ ਰਨਿੰਗ ਸਟਿਚ ਹੈ।
ਇਹ ਆ ਗਈ ਸਲਵਾਰ। ਇਹਦੀ ਬੈਕ ਸਾਈਡ ਪਲੇਨ ਰਹੂਗੀ ਜੀ, ਬੈਕ ਸਾਈਡ ਪਲੇਨ, ਫਰੰਟ ਸਾਰਾ ਡਿਜ਼ਾਈਨਰ। ਬਹੁਤ ਸੋਹਣਾ ਸੂਟ ਹੈ। ਫੁੱਲ ਪਿਓਰ ਦੁਪੱਟਾ, ਦੁਪੱਟਾ ਤੁਹਾਨੂੰ ਖੋਲ ਕੇ ਦਿਖਾਤਾ ਸੀ, ਪ੍ਰਿੰਟਡ ਦੁਪੱਟਾ ਦੇਖੋ। ਟੂ ਸਾਈਡ ਇਹਦੇ ਲੇਸ ਲੱਗੀ ਹੋਈ ਹੈ ਬਹੁਤ ਸੋਹਣੀ, ਫੁੱਲ ਪਿਓਰ ਦੁਪੱਟਾ। ਨੈਕਸਟ ਆ ਗਿਆ, ਬਹੁਤ ਸੋਹਣੇ ਸੋਹਣੇ ਸੂਟ ਨੇ ਜੀ। ਭੈਣਾਂ ਦੀ ਪੂਰੀ ਡਿਮਾਂਡ ਸੀ ਕਿ ਰੇਸ਼ਮ ਵਰਕ ਦੇ ਸੂਟ ਲੈ ਕੇ ਆਓ। Viscose muslin, ice cream chart ਹੈ ਇਹ ਸਾਰਾ। ਇਹ ਆ ਗਈ ਇਹਦੀ ਸਲਵਾਰ। ਇਹ ਵਨੀਲਾ ਜਿਹਾ ਸ਼ੇਡ ਹੈ, ਬਹੁਤ ਸੋਹਣਾ। ਇਹ ਦੇਖੋ ਦੁਪੱਟਾ। ਸੂਟ ਦੀ ਲੁੱਕ ਬਹੁਤ ਪਿਆਰੀ ਹੈ ਜੀ, ਤੁਸੀਂ ਕਿਤੇ ਵੀ ਇਹਨੂੰ ਵੀਅਰ ਕਰ ਸਕਦੇ ਹੋ। ਇਹ ਪੂਰੇ ਗਰਲਿਸ਼ ਲੁੱਕ ਵਾਲੇ ਵੀ ਨੇ, ਹਰ ਇੱਕ ਏਜ ਦੀ ਲੇਡੀ ਇਹਨਾਂ ਨੂੰ ਵੀਅਰ ਕਰ ਸਕਦੀ ਹੈ, ਕਿਤੇ ਵੀ ਤੁਸੀਂ ਵੀਅਰ ਕਰ ਸਕਦੇ ਹੋ। ਸੋਬਰ ਦੇ ਸੋਬਰ, ਪਾਰਟੀ ਵੀਅਰ ਦੇ ਪਾਰਟੀ ਵੀਅਰ। ਬਹੁਤ ਸੋਹਣੇ ਸੂਟ ਨੇ ਜੀ। ਇਹ ਦੇਖੋ, ਬਹੁਤ ਸੋਹਣਾ ਕਲਰ ਹੈ। ਦੇਖੋ ਜੀ, ਕਰੀਮ ਜਿਹਾ ਸ਼ੇਡ ਹੈ ਇਹ, ਬਹੁਤ ਸੋਹਣਾ। ਇਹ ਆ ਗਿਆ ਇਹਦਾ ਦੁਪੱਟਾ। 1450 ਰੁਪਏ ਵਿੱਚ ਤੁਸੀਂ ਬੁੱਕ ਕਰਵਾ ਸਕਦੇ ਹੋ। ਨੈਕਸਟ ਆਰਟੀਕਲ ਆ ਗਿਆ ਔਰਗੈਂਜ਼ਾ, ਵਿਸਕੋਸ ਔਰਗੈਂਜ਼ਾ, ਰੇਸ਼ਮ ਵਰਕ ਟੋਟਲੀ। ਇਹ ਰੇਸ਼ਮ ਵਰਕ ਹੈ ਜੀ ਸਾਰਾ, ਨੋਟ ਸਟਿਚ ਦੀ ਲੁੱਕ ਦਿੰਦਾ ਇਹ। ਇਹ ਆ ਗਈ ਕਾਟਨ ਦੀ ਲੇਸ ਬਹੁਤ ਸੋਹਣੀ। ਇਹ ਔਰਗੈਂਜ਼ਾ ਤੇ ਵਰਕ ਕਰਕੇ ਲਗਾਇਆ ਹੋਇਆ। ਇਹ ਆ ਗਈ ਜੀ ਸਲਵਾਰ, ਰੈੱਡ ਕਲਰ, ਫੁੱਲ ਪਿਓਰ 2.5 ਮੀਟਰ ਦਾ ਦੁਪੱਟਾ। ਟੂ ਸਾਈਡ ਇਹਦੇ ਵਰਕ ਕੀਤਾ ਹੋਇਆ, ਟੂ ਸਾਈਡ ਵਰਕ ਹੈ। ਦੇਖੋ ਕਿੰਨਾ ਪਿਆਰਾ, ਸ਼ਰਟ ਨਾਲ ਦਾ, ਘੇਰੇ ਨਾਲ ਦਾ, ਫੁੱਲ ਪਿਓਰ ਦੁਪੱਟਾ ਹੈ ਜੀ। ਇਹਦੀ ਬੈਕ ਸਾਈਡ ਪਲੇਨ ਹੈ, ਪਲੇਨ ਵਿਸਕੋਸ ਔਰਗੈਂਜ਼ਾ। 1250 ਰੁਪਏ ਵਿੱਚ ਤੁਸੀਂ ਬੁੱਕ ਕਰਵਾ ਸਕਦੇ ਹੋ, ਫ੍ਰੀ ਸ਼ਿਪਿੰਗ। ਇਹ ਰੱਖੜੀ ਸਪੈਸ਼ਲ ਆਫਰ ਚੱਲ ਰਹੀ ਹੈ ਜੀ ਕਈ ਦਿਨਾਂ ਤੋਂ। ਬਹੁਤ ਸੋਹਣੇ ਸੂਟ ਨੇ। ਇਹ ਆ ਗਿਆ ਨਿਓਨ ਗ੍ਰੀਨ ਜਿਹਾ ਸ਼ੇਡ ਹੈ ਇਹ, ਬਹੁਤ ਸੋਹਣਾ।
ਪੈਰਟ ਗ੍ਰੀਨ ਜਿਹਾ। ਇਹ ਮਿਕਸ ਹੈ ਜੀ, ਮਹਿੰਦੀ green, parrot green, neon green, ਕੁਛ ਨਹੀਂ ਕਹਿ ਸਕਦੇ। ਇਹ ਦੇਖੋ ਸਲਵਾਰ, ਬਹੁਤ ਫਿਨਿਸ਼ਿੰਗ ਨਾਲ ਇਹ ਵਰਕ ਕੀਤਾ ਹੋਇਆ ਜੀ, ਪੂਰਾ ਫਿਨਿਸ਼ਿੰਗ ਤੇ ਕੀਤਾ ਹੋਇਆ ਇਹ ਵਰਕ। ਇਹ ਉੱਪਰ ਤੱਕ ਸਾਰਾ ਵਰਕ ਹੈ, ਇਹ ਪੂਰੀ ਫਿਨਿਸ਼ਿੰਗ ਹੈ। ਇਹ ਆ ਗਿਆ ਦੁਪੱਟਾ ਪੂਰਾ 2.5 ਮੀਟਰ, ਟੂ ਸਾਈਡ ਇਹ ਵਰਕ ਕੀਤਾ ਹੋਇਆ ਜੀ ਔਰਗੈਂਜ਼ਾ ਤੇ। ਇਹਦਾ ਨੈਕਸਟ ਕਲਰ ਆ ਗਿਆ। ਇਹ ਬਹੁਤ ਸੋਹਣਾ ਸ਼ੇਡ ਹੈ। ਇਹਦਾ ਵਿਡਥ ਦਾ ਕੋਈ ਇਸ਼ੂ ਨਹੀਂ ਜੀ, ਨਾ ਲੈਂਥ ਦਾ, ਲੈਂਥ ਵਿਡਥ ਬਿਲਕੁਲ ਓਕੇ ਹੈ। ਇਹ ਆ ਗਿਆ ਦੁਪੱਟਾ ਫੁੱਲ ਪਿਓਰ। ਇਹ ਦੇਖੋ, ਦੁਪੱਟੇ ਸੇਮ ਹੀ ਨੇ ਸਭ ਦੇ। ਇਹਦਾ ਫੋਰਥ ਕਲਰ ਹੈ ਜਿਹੜਾ ਰੈੱਡ। ਰੈੱਡ ਪਹਿਲਾਂ ਆ ਚੁੱਕਿਆ, ਤੁਹਾਨੂੰ ਦਿਖਾਇਆ, ਸੇਮ ਹੀ ਹੈ ਜੀ। 1250 ਰੁਪਏ ਵਿੱਚ ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ, ਫ੍ਰੀ ਸ਼ਿਪਿੰਗ ਹੈ। ਸੋ ਵੀਡੀਓ 'ਚ ਇੱਥੇ ਤੱਕ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਹੋਪ ਤੁਸੀਂ ਵੀਡੀਓ ਨੂੰ ਪੂਰਾ ਇੰਜੋਏ ਕੀਤਾ ਹੋਣਾ। ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਸੋਹਣੇ ਸੋਹਣੇ ਸੂਟਾਂ 'ਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ WhatsApp number ਤੇ ਸੈਂਡ ਕਰ ਸਕਦੇ ਹੋ। ਔਰ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ ਆਪਣੇ ਦੋਸਤਾਂ ਮਿੱਤਰਾਂ 'ਚ, ਸਬਸਕ੍ਰਾਈਬ ਕਰੋ, ਬੈਲ ਆਈਕਨ ਜ਼ਰੂਰ ਪ੍ਰੈਸ ਕਰੋ ਤਾਂ ਕਿ ਸਾਡੀ ਅਗਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।